Audio Jungle.
ਕੁਛ ਨਹੀਂ ਉੱਥੇ, ਡਰੋ ਨਾ। ਕਈ ਤਾਂ ਬੀਬੀਆਂ ਕਹਿੰਦੀਆਂ ਤੁਹਾਡੇ ਤੇ ਕੇਸ ਪੈ ਜਾਣੇ, ਕਿਹੜਾ ਕਹਿੰਦੇ ਕੇਸ? ਮੈਂ ਕਿਹਾ ਸਾਡੇ ਤੇ ਪਾਓ ਪਹਿਲਾਂ, ਅਸੀਂ ਕਰਦੇ ਆ। ਬਾਕੀ ਮੈਂ ਸਾਰੇ ਭੈਣਾਂ ਭਰਾਵਾਂ ਨੂੰ ਕਹਿੰਦਾ ਆਪਣੇ ਬੱਚੇ ਭੇਜੋ, ਗੋਲੀ ਚੱਲੂਗੀ, ਅਸੀਂ ਛਾਤੀ 'ਚ ਮੋਹਰੇ ਹੋ ਕੇ ਖਾਵਾਂਗੇ, ਬੱਚੇ ਨਹੀਂ ਪਿੱਛੇ ਹਟਣ ਦੇਵੋ ਰੱਖਾਂਗੇ। ਆਪਾਂ ਆਪਾਂ ਕੋਈ ਨੁਕਸਾਨ ਕਿਸੇ ਦਾ ਨਹੀਂ ਹੋਣ ਦੇਵਾਂਗੇ ਬੱਚੇ ਦਾ, ਪਹਿਲਾਂ ਅਸੀਂ ਮੋਹਰੇ ਹੋਵਾਂਗੇ। ਦੂਏ ਨੰਬਰ ਤੇ ਇਹ ਆ, ਦੇਖੋ ਅਸੀਂ ਉਸ ਦੇ ਟਰੈਕਟਰ ਟਰਾਲੀ ਕੱਢੀ ਆਦਮਪੁਰ ਭਿੰਦੇ ਭਾਜੀ ਦੀ ਅਗਵਾਈ ਦੇ ਵਿੱਚ, ਇੱਥੋਂ ਕਿੰਨਾ ਇਕੱਠ ਹੋ ਕੇ ਤੁਰਿਆ ਸਾਡਾ। ਅੱਗੇ ਜਾ ਕੇ ਦੇਖੋ ਕਿੰਨਾ ਸੋਨਾਲੀਕਾ ਤੋਂ ਇਕੱਠ ਹੋਇਆ। ਇਹ ਮੈਂ ਕਹਿਣਾ ਚਾਹੁੰਦਾ, ਜਿੱਦਾਂ ਅਸੀਂ ਇੱਥੇ ਹੁਣ ਇਕੱਠੇ ਹੁੰਦੇ ਆ, ਇੱਦਾਂ ਹੀ ਦਿੱਲੀ ਚਲੋ, ਦਿੱਲੀ ਜਾ ਕੇ ਦੇਖੋ ਕੀ ਆ। ਥੋੜਾ ਤਦੇ ਤੁਸੀਂ ਜਾਓਗੇ ਤਾਂ ਸੈਂਟਰ ਸਰਕਾਰ ਨੂੰ ਭਾਜੜਾਂ ਪੈਣਗੀਆਂ। ਜੇ ਭਾਜੜਾਂ ਅਸੀਂ ਪਾਵਾਂਗੇ ਤਦੇ ਸੈਂਟਰ ਸਰਕਾਰ ਹਜੇ ਵੀ ਜਾਗਦੀ ਨਹੀਂ, ਜਾਗ ਜਾਣੀ ਆ। ਸਾਡੇ 'ਚ ਥੋੜ੍ਹੀ ਜਿਹੀ ਹਿੰਮਤ ਚਾਹੀਦੀ ਆ।
ਤੁਹਾਨੂੰ ਜਗਾਉਣ ਲਈ ਜਾਗੋ ਆਈ ਆ। ਇਸ ਜਾਗੋ ਤੋਂ ਬਾਅਦ ਜੋ ਨਤੀਜਾ ਨਿਕਲਿਆ ਉੱਥੋਂ ਸਿੱਟਾ, ਉਸ ਦਾ ਸਿੱਟਾ ਕੀ? ਉਸ ਬੀਜੇਪੀ ਦਾ ਗੜ੍ਹ ਮੰਨਣ ਵਾਲਾ ਉੱਥੇ ਦੇ ਕੇਂਦਰੀ ਮੰਤਰੀ ਦੀ ਆਪਣੀ ਘਰਵਾਲੀ ਪੰਜ ਨੰਬਰ ਵਾਰਡ ਚੋਂ ਹਾਰੀ, ਤੇ ਜਿੱਥੇ ਬੀਜੇਪੀ ਦਾ ਰਾਜ ਹੁੰਦਾ ਸੀ ਉੱਥੇ ਉਹਨੂੰ ਚਾਰ ਸੀਟਾਂ ਤੇ ਸੰਤੁਸ਼ਟ ਹੋਣਾ ਪਿਆ। ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਆਪੋ ਆਪਣੇ ਪਿੰਡਾਂ ਦੇ ਵਿੱਚ ਸੁਨੇਹਾ ਲਾਓ, ਆਪੋ ਆਪਣੇ ਪਿੰਡਾਂ ਦੇ ਵਿੱਚ ਇੱਕ ਜਾਗਰੂਕਤਾ ਲਹਿਰ ਚਲਾਓ ਕਿ ਅਸੀਂ ਪਾਰਟੀਬਾਜ਼ੀ ਨੂੰ ਛੱਡ ਕੇ ਜੋ ਜੰਗ ਲੜ ਰਹੇ ਹਾਂ ਕਿਸਾਨ ਮਜ਼ਦੂਰ ਦਾ ਦੇ ਹੱਕਾਂ 'ਚ, ਇਹ ਇਕੱਲੀ ਕਿਸਾਨੀ ਤੇ ਨਹੀਂ, ਇਹ ਮਜ਼ਦੂਰਾਂ ਤੇ ਵੀ ਆਉਣੀ ਆ, ਤੇ ਆਪਾਂ ਇਸ ਦਾ ਵਿਰੋਧ ਕਰੀਏ ਤੇ ਆਪਾਂ ਜਲਦ ਤੋਂ ਜਲਦ ਦਿੱਲੀ ਆਪਣੇ ਪਿੰਡੋਂ ਜਥੇ ਬਣਾ ਕੇ ਤੋਰੀਏ, ਦਸ ਦਸ ਪੰਦਰਾਂ ਪੰਦਰਾਂ ਦਿਨ ਉੱਥੇ ਰਹਿ ਕੇ ਆਈਏ, ਪੰਜ ਪੰਜ ਸੱਤ ਸੱਤ ਬੰਦਿਆਂ ਦਾ ਜਥਾ ਬਣਾਈਏ, ਇੱਕ ਟਰੈਕਟਰ ਟਰਾਲੀ ਉੱਥੇ ਪੱਕੀ ਖੜੀ ਕਰੀਏ, ਜਿਸ ਦੇ ਨਾਲ ਕਿ ਅਸੀਂ ਉਸ ਟਰਾਲੀ ਦੇ ਵਿੱਚ ਆਪਣੇ ਜਥਿਆਂ ਦਾ ਆਉਣ ਜਾਣ ਸ਼ੁਰੂ ਕਰ ਸਕੀਏ।
ਇਸ ਸੰਘਰਸ਼ ਦੇ ਨਾਲ ਜੁੜੇ ਆ। ਸਰਕਾਰ ਆਪਣਾ ਏਜੰਡਾ ਉਹਨਾਂ ਦਾ ਇੱਕੋ ਹੀ ਆ ਵੀ ਇਹ ਸੰਘਰਸ਼ ਨੂੰ ਕਿਸੇ ਤਰ੍ਹਾਂ ਖਤਮ ਕੀਤਾ ਜਾਵੇ। ਜਦੋਂ ਜਦੋਂ ਛੱਬੀ ਜਨਵਰੀ ਤੋਂ ਬਾਅਦ ਰਾਤ ਨੂੰ ਉੱਥੋਂ ਲੋਕੀ ਆਉਣ ਲੱਗ ਪਏ, ਕਿਉਂਕਿ ਉੱਥੇ ਮਾਹੌਲ ਸਾਰਿਆਂ ਨੂੰ ਪਤਾ ਹੀ ਸੀ ਕੀ ਬਣਿਆ ਜਾਂ ਕੀ ਬਣਵਾਇਆ ਗਿਆ। ਤੇ ਉਸ ਤੋਂ ਬਾਅਦ ਟਿਕੈਤ ਸਾਹਿਬ ਦੇ ਹੰਝੂਆਂ ਨੇ ਇਸ ਸੰਘਰਸ਼ ਨੂੰ ਦੁਬਾਰਾ ਇਕੱਠੇ ਕੀਤਾ। ਸਾਰੇ ਪਹਿਲਾਂ ਇਹੀ ਸੋਚਦੇ ਸੀਗੇ ਵੀ ਕੀ ਕਰਨਾ ਜਾ ਕੇ, ਉੱਥੇ ਦੰਗੇ ਹੋ ਗਏ, ਉੱਥੇ ਜਾਂ ਆਹ ਹੋ ਗਿਆ। ਨਹੀਂ, ਉਸ ਸੰਘਰਸ਼ ਨੇ ਦੁਬਾਰਾ ਤੋਂ ਇਸ ਇਹਨੂੰ ਮਜ਼ਬੂਤੀ ਦਿੱਤੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਪੰਡੋਰੀ ਨਿੱਜਰਾਂ ਦੇ ਨਾਲ ਲੱਗਦੇ ਹੋਏ ਨੌ ਪਿੰਡਾਂ ਦੀ ਇੱਕ ਸੰਸਥਾ ਬਣਾਈ ਹੋਈ ਹੈ, ਬੇਗਮਪੁਰਾ ਖਾਲਸਾਈ ਸੱਥ, ਜਿਹਦੇ ਵਿੱਚ ਜਾਤ ਪਾਤ ਨੂੰ ਇੱਕ ਸਾਈਡ ਤੇ ਰੱਖਦੇ ਹੋਏ ਇਨਸਾਨੀਅਤ ਦੇ ਨਾਤੇ ਅਸੀਂ ਅੰਮ੍ਰਿਤਪਾਲ ਸਿੰਘ ਜੌਲੀ ਤੇ ਗੁਰਜੀਤ ਸਿੰਘ ਦੇ ਨਾਲ ਮਿਲ ਕੇ ਸਹਿਯੋਗ ਦੇ ਉਹਨਾਂ ਦੀ ਅਗਵਾਈ ਹੇਠ ਇਹ ਸੱਥ ਤੋਂ ਐਲਾਨ ਕਰਦੇ ਹਾਂ ਕਿ ਅੱਜ ਤੋਂ ਬਾਅਦ ਹਲਕਾ ਆਦਮਪੁਰ ਦੇ ਵਿੱਚ ਜਿੱਥੇ ਵੀ ਕਿਸਾਨ ਜਥੇਬੰਦੀ ਕੋਈ ਵੀ ਪ੍ਰੋਗਰਾਮ ਉਲੀਕੂਗੀ, ਸਾਡੀ ਸੱਥ ਉਹਦਾ ਪੂਰਾ ਸਮਰਥਨ ਕਰੂਗੀ। ਸਾਡੀ ਸੱਥ ਦੇ ਸੌ ਤੋਂ ਵੱਧ ਮੈਂਬਰ ਉਸ ਦੇ ਵਿੱਚ ਪੂਰੇ ਸਹਿਯੋਗ ਕਰਨਗੇ ਤੇ ਜੋ ਸੇਵਾ ਜਥੇਬੰਦੀਆਂ ਲਾਉਣਗੀਆਂ ਉਹ ਸੇਵਾ ਅਸੀਂ ਪੂਰੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਆਪਣੇ ਸ਼ਹਿਰ ਆਦਮਪੁਰ ਦੁਆਬਾ ਵਿਖੇ ਕਿਸਾਨ ਵੀਰਾਂ, ਨੌਜਵਾਨ ਸਾਥੀਆਂ ਤੇ ਆੜ੍ਹਤੀਆ ਐਸੋਸੀਏਸ਼ਨ, ਸਾਰੇ ਨੌਜਵਾਨ ਸਾਥੀਆਂ ਦੇ ਸਹਿਯੋਗ ਦੇ ਨਾਲ ਇੱਥੇ ਅਸੀਂ ਜੋ ਸਾਡੀਆਂ ਦਿੱਲੀ ਸੰਘਰਸ਼ ਲੜ ਰਹੀਆਂ ਨੇ ਜਥੇਬੰਦੀਆਂ, ਉਹਨਾਂ ਸਾਰੀਆਂ ਜਥੇਬੰਦੀਆਂ ਨੂੰ ਸਮਰਪਿਤ ਰੇਲ ਰੋਕੂ ਜਿਹੜਾ ਧਰਨਾ ਸੀ, ਉਹ ਅਸੀਂ ਇਸ ਟਰੈਕ ਦੇ ਉੱਤੇ ਲਗਾਇਆ ਸੀ ਤੇ ਉਹਦੇ ਲਈ ਸਾਨੂੰ ਆਸ-ਪਾਸ ਦੇ ਨੌਜਵਾਨਾਂ, ਕਿਸਾਨ ਵੀਰਾਂ, ਮਜ਼ਦੂਰਾਂ, ਆੜ੍ਹਤੀਆਂ ਸਾਰਿਆਂ ਵੱਲੋਂ ਭਰਪੂਰ ਸਹਿਯੋਗ ਦਿੱਤਾ ਗਿਆ। ਉਹਦੇ ਲਈ ਅਸੀਂ ਸਾਰੇ ਸਾਥੀਆਂ ਦਾ ਰਿਣੀ ਆ ਤੇ ਅੱਗੋਂ ਤੋਂ ਵੀ ਅਸੀਂ ਇਸੇ ਤਰ੍ਹਾਂ ਹੀ ਆਪਣੇ ਸ਼ਹਿਰ ਆਦਮਪੁਰ ਦੁਆਬਾ, ਕਿਉਂਕਿ ਦੁਆਬੇ ਦੀ ਹੱਬ ਆ ਸਾਡੀ ਇਹ ਧੁਰਾ ਨੇ ਇਹ ਆਦਮਪੁਰ ਸ਼ਹਿਰ, ਤੇ ਇਸ ਕਰਕੇ ਆਦਮਪੁਰ ਦੁਆਬੇ ਦਾ ਨਾਮ ਅਸੀਂ ਹਮੇਸ਼ਾ ਉੱਚਾ ਰੱਖਾਂਗੇ, ਸੰਘਰਸ਼ 'ਚ ਵੱਧ ਚੜ੍ਹ ਕੇ ਯੋਗਦਾਨ ਪਾਵਾਂਗੇ ਔਰ ਸਾਥੀਆਂ ਨੂੰ ਜਾਗਰੂਕ ਕਰਾਂਗੇ। ਸਾਰੇ ਇੱਥੇ ਅਸੀਂ ਸਾਥੀਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਆਪਣੀਆਂ ਰਾਜਸੀ ਪਾਰਟੀਆਂ ਛੱਡ ਕੇ ਕਿਸਾਨੀ ਦੇ ਝੰਡੇ ਹੇਠਾਂ ਇਕੱਤਰ ਹੋ ਕੇ ਤੇ ਦਿੱਲੀ ਜਾ ਕੇ ਵੱਧ ਤੋਂ ਵੱਧ ਉੱਥੇ ਯੋਗਦਾਨ ਪਾ ਕੇ ਤਿੰਨੋਂ ਬਾਰਡਰਾਂ ਦੇ ਉੱਤੇ ਆਪਾਂ ਅੱਗੋਂ ਵੀ ਇਸ ਸੰਘਰਸ਼ ਨੂੰ ਜਾਰੀ ਰੱਖਾਂਗੇ ਔਰ ਭਰਪੂਰ ਹੁਲਾਰਾ ਸਾਡੇ ਆਦਮਪੁਰ ਦੁਆਬਾ ਤੋਂ ਹੋਵੇਗਾ ਔਰ ਜਿੱਤ ਯਕੀਨੀ ਹੋਊਗੀ। ਜੇ ਸਾਡੀ ਏਕਾ ਰਹੇਗਾ ਤਾਂ ਜਿੱਤ ਯਕੀਨੀ ਹੋਏਗੀ।
ਅਸੀਂ ਅੱਜ ਕਿਸਾਨ ਮਜ਼ਦੂਰ ਏਕਤਾ ਆਦਮਪੁਰ ਦੁਆਬਾ ਵੱਲੋਂ ਜੋ ਆਦਮਪੁਰ ਚੋਮੋ ਰੇਲਵੇ ਫਾਟਕ 'ਤੇ ਧਰਨਾ ਲਾਇਆ ਗਿਆ, ਉਹ ਬਹੁਤ ਹੀ ਵਧੀਆ ਰਿਹਾ ਔਰ ਕਾਮਯਾਬ ਰਿਹਾ। ਔਰ ਇਹਦੇ ਵਿੱਚ ਸਾਰੇ ਰਾਜਸੀ ਪਾਰਟੀਆਂ ਨੇ ਨੁਮਾਇੰਦੇ ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਔਰ ਇਹਨੂੰ ਕਾਮਯਾਬ ਕੀਤਾ। ਔਰ ਉਹ ਦਿਨ ਦੂਰ ਨਹੀਂ ਜਿੱਦਣ ਆਪਾਂ ਦਿੱਲੀ ਜਿੱਤ ਕੇ ਵਾਪਸ ਆਵਾਂਗੇ। ਮੈਂ ਤੁਹਾਡਾ ਇੱਕ ਮਿੰਟ ਦਾ ਸਮਾਂ ਤਾਂ ਲਿਆ ਵੀ ਸਾਡੇ ਨਾਲ ਨੌਜਵਾਨ ਵੀਰ ਅੱਜ ਜਿਹੜੇ ਸਾਡੇ ਆਦਮਪੁਰ ਦੁਆਬੇ ਤੋਂ ਜੁੜੇ ਆ, ਉਹ ਬੇਗਮਪੁਰਾ ਖਾਲਸਾ ਜੀ ਸਾਥ, ਉਹਨੇ ਅੱਜ ਸਟੇਜ ਤੋਂ ਐਲਾਨ ਕੀਤਾ ਵੀ ਜਦੋਂ ਵੀ ਆਦਮਪੁਰ ਦੇ ਵਿੱਚ ਪ੍ਰੋਗਰਾਮ ਹੋਊਗਾ ਕੋਈ ਵੀ, ਕਿਸਾਨਾਂ ਦਾ, ਮਜ਼ਦੂਰਾਂ ਦਾ, ਉਹ ਅਸੀਂ ਵੱਧ ਚੜ੍ਹ ਕੇ ਸਾਡੇ ਨਾਲ ਹਿੱਸਾ ਲੈਣਗੇ। ਔਰ ਮੈਂ ਵੀ ਆਪਾਂ ਐਲਾਨ ਕਰਦੇ, ਅਸੀਂ ਵੀ ਐਲਾਨ ਕਰਦੇ ਹਾਂ, ਅਸੀਂ ਰਾਜਸੀ ਪਾਰਟੀਆਂ ਦਾ, ਮੈਂ ਵੀ ਨੁਮਾਇੰਦਾ ਉਹਨਾਂ ਪਾਰਟੀਆਂ ਚੋਂ ਇੱਕ ਦਾ। ਅਸੀਂ ਕਹਿ ਅਸੀਂ ਐਲਾਨ ਕਰਦੇ ਹਾਂ ਪ੍ਰੈਸ ਦੇ ਵਿੱਚ, ਅਸੀਂ ਪਿੱਛੇ ਰਵਾਂਗੇ, ਅਸੀਂ ਪਿੱਛੇ ਰਵਾਂਗੇ। ਨੌਜਵਾਨ ਵੀਰਾਂ ਨੂੰ, ਹਰਜਿੰਦਰ ਸਿੰਘ ਸਾਡੇ ਦੂੜਾ ਸਾਹਿਬ ਜਿਹੜੇ ਸਾਡੀ ਨੁਮਾਇੰਦਗੀ ਕਰਦੇ ਆ ਕਿਸਾਨ ਮਜ਼ਦੂਰ ਏਕਤਾ ਦੀ, ਇਹਨਾਂ ਨਾਲ ਮੋਢਾ ਨਾਲ ਮੋਢਾ ਲਾ ਕੇ ਖੜਨ, ਅਸੀਂ ਪਿੱਛੇ ਰਹਿ ਕੇ ਇਹਨਾਂ ਦੀ ਸਪੋਰਟ ਕਰਾਂਗੇ।
Audio Jungle.